ਅਸਲੇ ਦੇ ਲਾਇਸੈਂਸਾਂ ਦੇ ਲਈ ਅਪਲਾਈ ਕਰ ਕੀਤਾ ਸੀਗਾ ਜਿਨ੍ਹਾਂ ਵਿੱਚੋਂ ਇੱਕ ਮੈਂ ਵੀ ਆਪਦੇ ਆਪ ਨੂੰ ਭੁਗਤ ਭੋਗੀ ਮੰਨਦਾ ਕਿ ਮੈਂ ਵੀ ਆਪਣੀ ਆਹ ਫਾਈਲ ਜਿਹੜੀ ਆ ਇਹ ਲੈ ਕੇ ADC jagraon ਦੇ ਕੋਲ ਪਹੁੰਚਿਆ ਸੀ।
ਜੀ, ਅੱਛਾ ਜੀ।
ADC jagraon ਦੇ ਕੋਲੇ ਉਹਨੇ ਮੇਰੀ ਫਾਈਲ, ਮੈਨੂੰ ਪਹਿਲਾਂ ਲੋਕਾਂ ਨੇ ਸ਼ਿਕਾਇਤ ਕੀਤੀ ਸੀ ਕਿ ਉਹ ਲੋਕ ADC ਸਾਹਿਬ ਜਿਹੜੇ ਨੇ ਉਹ ਫਾਈਲਾਂ ਕਲੀਅਰ ਵੀ ਨਹੀਂ ਕਰਦੇ ਜਿਹੜੀਆਂ ਪੈਂਡਿੰਗ ਪਈਆਂ ਅਤੇ ਨਵੀਆਂ ਫਾਈਲਾਂ ਫੜਦੇ ਵੀ ਨਹੀਂ।
ਅੱਛਾ ਜੀ।
ਅਤੇ
ਬੀਤੇ ਕੱਲ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਇੰਦਰਪਾਲ ਸਿੰਘ ਧਾਲੀਵਾਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਕਿ ਜੋ ADC ਕੁਲਪ੍ਰੀਤ ਸਿੰਘ ਹੈਗੇ ਆ, ਉਹ ਲਾਇਸੈਂਸੀ ਜੋ ਫਾਈਲਾਂ ਹੈਗੀਆਂ ਉਸ ਤੋਂ ਫੜਨ ਤੋਂ ਇਨਕਾਰੀ ਕਰ ਰਹੇ ਆ। ਉਹ
ਵੀ ਕੋਈ ਜੈਨੂਅਨ ਫਾਈਲ ਹੈ, ਉਹਨੂੰ ਥੋੜ੍ਹਾ ਕੋਈ ਜਵਾਬ ਹੈ।
ਜੀ ਜੀ ਸਰ।
ਠੀਕ ਹੈ, ਹੁਣ ਇਹ ਆਪਣੇ ਆਪ ਨੂੰ ਕਹਿ ਰਹੇ ਨੇ ਵੀ bjp ਦੇ ਪ੍ਰਧਾਨ ਨੇ, ਫਿਰ ਉਹ ਪਬਲਿਕ ਦੀ ਤਾਂ ਕੋਈ ਫਾਈਲ ਲੈ ਕੇ ਆਏ ਨਹੀਂ, ਆਪਣੀ ਫਾਈਲ ਲੈ ਕੇ ਆਏ ਵੀ ਇੱਕ ਮੇਰੀ ਕਰ ਦਿਓ, ਇੱਕ ਮੇਰੇ ਸਾਂਢੂ ਦੀ ਕਰ ਦਿਓ, ਰਿਸ਼ਤੇਦਾਰ ਦੀ ਕਰ ਦਿਓ।
ਨਹੀਂ, ਉਹ ਉਹ
ਉਹਦੇ ਵਿੱਚ ਫਿਰ ਹੁਣ ਪਾਰਟੀ ਬਾਜੀ ਕੀ ਕਰੂਗੀ?
ਬੀਤੇ ਕੱਲ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਇੰਦਰਪਾਲ ਸਿੰਘ ਧਾਲੀਵਾਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਕਿ ਜੋ ADC ਕੁਲਪ੍ਰੀਤ ਸਿੰਘ ਹੈਗੇ ਆ, ਉਹ ਲਾਇਸੈਂਸੀ ਜੋ ਫਾਈਲਾਂ ਹੈਗੀਆਂ ਉਸ ਤੋਂ ਫੜਨ ਤੋਂ ਇਨਕਾਰੀ ਕਰ ਰਹੇ ਆ। ਉਹ ਕੀ ਕਾਰਨ ਹੈਗਾ, ਉਹਨਾਂ ਨੇ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਹੈਗਾ। ਇਸ ਸੰਬੰਧੀ ਅਸੀਂ ADC ਕੁਲਪ੍ਰੀਤ ਸਿੰਘ ਤੋਂ ਇਸ ਸੰਬੰਧੀ ਜਾਣਕਾਰੀ ਲਈ ਹੈਗੀ ਆ ਵੀ ਜੀ ਹੈਗੇ ਆ bjp ਦੇ, ਉਹਨਾਂ ਨੇ ਕਿਹਾ ਹੈ ਕਿ ਲਾਇਸੈਂਸੀ ਫਾਈਲਾਂ ਫੜ ਨਹੀਂ ਰਹੇ, ਕਾਹਤੋਂ ਨਹੀਂ ਫੜ ਰਹੇ ਹੈਗੇ? ਉਹ ਕਹਿੰਦੇ ਹੈਗੇ ਆ ADC ਸਾਹਿਬ ਨੇ ਸਾਡੇ ਨਾਲ ਸਾਨੂੰ ਜਾਣਕਾਰੀ ਦਿੱਤੀ ਵੀ ਜੋ ਫਾਈਲਾਂ ਹੈਗੀਆਂ, ਜੋ ਜੈਨੂਅਨ ਫਾਈਲਾਂ ਹੈਗੀਆਂ, ਅਸੀਂ ਫੜਦੇ ਹੈਗੇ ਆ, ਤੋਂ ਅਸੀਂ ਇਨਕਾਰੀ ਨਹੀਂ ਕਰ ਰਹੇ, ਇਹ ਬਿਲਕੁਲ ਗਲਤ ਹੈਗਾ। ਤੁਸੀਂ ਵੇਖ ਰਹੇ ਹੋ Regular Ground twenty four news channel, ਮੈਂ ਤੁਹਾਡਾ ਆਪਣਾ ਰਾਜ ਗਾਲਿਬ। ਤੁਸੀਂ ਵੇਖੋ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈਗੀ ਆ ਇੰਦਰਪਾਲ ਸਿੰਘ ਧਾਲੀਵਾਲ ਵੱਲੋਂ, ਵੇਖੋ ਪੂਰੀ ਰਿਪੋਰਟ। ਧੰਨਵਾਦ ਜੀ। ਹਾਂਜੀ ਪ੍ਰਧਾਨ ਜੀ, ਅੱਜ ਜੋ ਪ੍ਰੈਸ ਕਾਨਫਰੰਸ ਕਰ ਰਹੇ ਹੋ ਉਸ ਬਾਰੇ ਦੱਸੋ ਪਹਿਲਾਂ ਇਹ ਜਾਣਕਾਰੀ।
ਰਾਜ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਮੈਂ ਇਹ ਕਰਨ ਲੱਗਿਆ, ਇਹਦਾ ਬੇਸਿਕਲੀ ਕਾਰਨ ਕੀ ਹੈ ਕਿ jagraon ਹਲਕੇ ਦੇ ਵਿੱਚ
ਜੀ
ਬਹੁਤ ਸਾਰੇ ਲੋਕ ਜਿਹੜੇ ਆ ਉਹ ਉਹਨਾਂ ਨੇ ਅਸਲੇ ਦੇ ਲਾਇਸੈਂਸਾਂ ਦੇ ਲਈ ਅਪਲਾਈ ਕਰ ਕੀਤਾ ਸੀਗਾ, ਜਿਨ੍ਹਾਂ ਵਿੱਚੋਂ ਇੱਕ ਮੈਂ ਵੀ ਆਪਦੇ ਆਪ ਨੂੰ ਭੁਗਤ ਭੋਗੀ ਮੰਨਦਾ ਕਿ ਮੈਂ ਵੀ ਆਪਣੀ ਆਹ ਫਾਈਲ ਜਿਹੜੀ ਆ ਇਹ ਲੈ ਕੇ ADC jagraon ਦੇ ਕੋਲ ਪਹੁੰਚਿਆ ਸੀ।
ਜੀ, ਅੱਛਾ ਜੀ।
ADC jagraon ਦੇ ਕੋਲੇ ਉਹਨੇ ਮੇਰੀ ਫਾਈਲ, ਮੈਨੂੰ ਪਹਿਲਾਂ ਲੋਕਾਂ ਨੇ ਸ਼ਿਕਾਇਤ ਕੀਤੀ ਸੀ ਕਿ ਉਹ ਲੋਕ ADC ਸਾਹਿਬ ਜਿਹੜੇ ਨੇ ਉਹ ਫਾਈਲਾਂ ਕਲੀਅਰ ਵੀ ਨਹੀਂ ਕਰਦੇ ਜਿਹੜੀਆਂ ਪੈਂਡਿੰਗ ਪਈਆਂ ਅਤੇ ਨਵੀਆਂ ਫਾਈਲਾਂ ਫੜਦੇ ਵੀ ਨਹੀਂ।
ਅੱਛਾ ਜੀ।
ਅਤੇ ਮੈਂ ਕਿਹਾ ਵੀ ਮੈਂ ਆਪਣੇ ਤੌਰ ਦੇ ਉੱਤੇ ਜਾ ਕੇ ਇਹਨੂੰ ਇੱਕ ਵਾਰ ਚੈੱਕ ਜ਼ਰੂਰ ਕਰਾਂ।
ਜੀ।
ਸੋ ਮੈਂ ਆਪਣੀ ਫਾਈਲ ਪੂਰੀ ਤਿਆਰ ਕੀਤੀ ਔਰ ਉਹ ਫਾਈਲ ਤਿਆਰ ਕਰਕੇ ਮੈਂ ਖੁਦ ਆਪਣੇ ਨਾਲ ਇੱਕ ਹੋਰ ਜਿਹੜਾ ਸ਼ਖਸ ਸੀਗਾ ਉਹਨੂੰ ਮੈਂ ਨਾਲ ਲੈ ਕੇ, ਉਹਨੇ ਐਡੀਸ਼ਨ ਕਰਵਾਉਣੀ ਸੀ ਆਪਣੇ ਵੈਪਨ ਦੀ, ਉਹ ਐਡੀਸ਼ਨ ਕਰਵਾਉਣ ਦੇ ਚੱਕਰ ਦੇ ਵਿੱਚ ਉਹਦੀ ਫਾਈਲ ਵੀ ਮੈਂ ਨਾਲ ਲੈ ਕੇ ਗਿਆ।
ਜੀ। ਜੀ।
ਅਸੀਂ ਦੋਨੋਂ ਫਾਈਲਾਂ ADC ਨੂੰ ਦਿੱਤੀਆਂ।
ਜੀ।
ADC ਨੇ ਆਪਣੇ ਟੇਬਲ ਦੇ ਉੱਤੇ ਦੇਖ ਕੇ ਸਾਨੂੰ ਕਹਿੰਦਾ ਫਾਈਲ ਖੋਲ੍ਹੀ ਵੀ ਨਹੀਂ ਔਰ ਸਾਨੂੰ ਕਹਿੰਦਾ ਵੀ ਇਹ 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 ਨਹੀਂ ਜੀ, ਮੈਂ ਐਕਸੈਪਟ ਨਹੀਂ ਕਰ ਸਕਦਾ, ਮੇਰੇ ਕੋਲੇ ਪੁਰਾਣੀ ਪੈਂਡੈਂਸੀ ਬਹੁਤ ਜ਼ਿਆਦਾ ਪਈ।
ਅੱਛਾ ਜੀ। ਹਾਂਜੀ ਸਰ, ADC ਕੁਲਪ੍ਰੀਤ ਸਿੰਘ ਜੀ ਗੱਲ ਕਰਦੇ ਸਰ?
ਮੈਂ ਕਹਿ ਤਾ ਉਹਨੂੰ
ਹਾਂਜੀ ਹਾਂਜੀ।
ਹਾਂਜੀ ਸਰ, ਰਾਜ ਪੱਤਰਕਾਰ ਗੱਲ ਗਾਲਬ ਗੱਲ ਕਰਦਾ ਜੀ jagraon ਤੋਂ ਜੀ। ਪ੍ਰੈਸ ਕਾਨਫਰੰਸ ਕੀਤੀ ਸੀ ਇੰਦਰਪਾਲ ਜੀ ਨੇ, bjp ਦੇ ਜੋ ਪ੍ਰਧਾਨ ਹੈਗੇ ਆ, ਉਹ ਕਹਿੰਦੇ ਸਰ ਵੀ ADC ਸਾਹਿਬ ਜੋ ਫਾਈਲਾਂ ਨਹੀਂ ਫੜਦੇ ਪਏ ਅਸਲੇ ਦੀਆਂ, ਉਹਦੇ ਵਿੱਚ ਤੁਹਾਡਾ ਪੱਖ ਜਾਣਨਾ ਸਰ।
ਨਹੀਂ, ਜਿਹਦੀ ਕੋਈ ਜੈਨੂਅਨ ਹੈ ਉਹ ਤਾਂ ਫੜੀ ਜਾਂਦੇ ਆ, ਉਹ ਕੋਈ ਪ੍ਰੋਬਲਮ ਹੈ।
ਅੱਛਾ ਜੀ।
ਜਿਹਦੀ ਕੋਈ ਜੈਨੂਅਨ ਫਾਈਲ ਹੈ, ਉਹਨੂੰ ਥੋੜਾ ਕੋਈ ਜਵਾਬ ਹੈ।
ਜੀ ਜੀ ਸਰ।
ਠੀਕ ਹੈ, ਹੁਣ ਇਹ ਆਪਣੇ ਆਪ ਨੂੰ ਕਹਿ ਰਹੇ ਨੇ ਵੀ bjp ਦੇ ਪ੍ਰਧਾਨ ਨੇ, ਫਿਰ ਉਹ ਪਬਲਿਕ ਦੀ ਤਾਂ ਕੋਈ ਫਾਈਲ ਲੈ ਕੇ ਆਏ ਨਹੀਂ।
ਨਹੀਂ, ਉਹ ਉਹ
ਆਪਣੀ ਫਾਈਲ ਲੈ ਕੇ ਆਏ ਵੀ ਇੱਕ ਮੇਰੀ ਕਰ ਦਿਓ, ਇੱਕ ਮੇਰੇ ਸਾਂਢੂ ਦੀ ਕਰ ਦਿਓ, ਰਿਸ਼ਤੇਦਾਰ ਦੀ ਕਰ ਦਿਓ। ਉਹਦੇ ਵਿੱਚ ਫਿਰ ਹੁਣ ਪਾਰਟੀ ਬਾਜੀ ਕੀ ਕਰੂਗੀ?
ਨਹੀਂ ਨਹੀਂ, ਉਹ ਤਾਂ ਸਰ ਠੀਕ ਹੈ ਗੱਲ। ਉਹ ਕਹਿ ਰਹੇ ਵੀ ਉਹਨਾਂ ਨੇ ਫਾਈਲ ਅਸੈਪਟ ਨਹੀਂ ਕੀਤੀ ਹੈਗੀ, ਵੀ ਜੇ ਕੋਈ ਉਹ 'ਚ ਫਾਈਲ ਦੇ ਵਿੱਚ ਕੋਈ ਓਬਜੈਕਸ਼ਨ ਹੈਗੀ ਸਾਨੂੰ ਦੱਸ ਦਿੰਦੇ ਵੀ ਅਸੀਂ ਅਸੀਂ ਉਹਨੂੰ ਕਲੀਅਰ ਕਰ ਲੈਂਦੇ ਸਰ।
ਹਾਂ ਫਿਰ ਨਹੀਂ ਨਹੀਂ, ਏਦਾਂ ਨਹੀਂ।
ਜੀ ਸਰ।
ਆਪਾਂ ਪਬਲਿਕ ਦੇ ਅਹ, ਕੰਮ ਦੇ ਲਈ ਜਿਹੜਾ ਹੈਗਾ ਉਹ ਆਰਗੂ ਕਰ ਸਕਦੇ ਆ ਨਾ, ਆਪਣੇ ਕੰਮ ਲਈ ਥੋੜਾ ਕਰ ਸਕਦੇ ਆ।
ਜੀ। ਨਹੀਂ ਨਹੀਂ, ਚਲੋ ਠੀਕ ਆ ਉਹ ਤਾਂ ਸਰ।
ਜੇ ਮੇਰਾ ਕੰਮ ਨਹੀਂ ਹੋਇਆ ਤਾਂ ਮੈਂ ਪ੍ਰੈਸ ਕਾਨਫਰੰਸ ਕਰਨ ਲੱਗ ਜੂ, ਜਾਂ ਮੰਨ ਲਓ ਤੁਹਾਡਾ ਕੰਮ ਨਹੀਂ ਹੋਇਆ ਤਾਂ ਤੁਸੀਂ ਪ੍ਰੈਸ ਕਾਨਫਰੰਸ ਕਰਨ ਲੱਗ ਜਾਓਗੇ। ਹਾਂ, ਜੇ ਪਬਲਿਕ ਦਾ ਨਹੀਂ ਹੋਏਗਾ ਫਿਰ ਪ੍ਰੈਸ ਕਾਨਫਰੰਸ ਕਰਨੀ ਪਏਗੀ ਜ਼ਰੂਰ।
ਅੱਛਾ ਜੀ। ਉਹ ਸਰ ਉਹ ਉਹ ਸਰ ਕਹਿ ਰਹੇ ਸੀਗੇ ਵੀ ਸਾਡੇ ਕੋਲੇ ਕੁਝ ਹੋਰ ਵੀ ਲੋਕ ਆਏ ਸੀਗੇ ਵੀ ਤਾਂ ਹੀ ਅਸੀਂ ਆਪਦੀ ਫਾਈਲ ਤੁਹਾਨੂੰ।
ਉਹਨਾਂ ਦੇ ਕਹਿਣ ਨੂੰ ਕੀ ਹੈ ਜੀ, ਉਹਨਾਂ ਦੇ ਕਹਿਣ ਨੂੰ ਕੀ ਹੈ, ਮੇਰੇ ਕੋਲ ਤਾਂ ਕੋਈ ਆਇਆ ਨਹੀਂ।
ਅੱਛਾ। ਅੱਛਾ, ਤੁਹਾਡੇ ਕੋਲ ਕੋਈ ਨਹੀਂ ਆਇਆ ਹੈਗਾ। ਚਲੋ ਠੀਕ ਹੈ ਸਰ, ਤੁਹਾਡਾ ਇਹੀ ਪੱਖ ਪਾਵਾਂਗੇ।
ਓਕੇ
ਠੀਕ ਹੈ sir, thank you.
ਜੀ।
Okay okay. File ਹੈਗੀ, ਤੁਸੀਂ ਦਿਖਾ ਸਕਦੇ ਜੀ ਕਦੋਂ ਬਣਾਈ ਤੁਸੀਂ, ਕਦੋਂ?
ਇਹ ਮੈਂ ਜੀ ਇਹ ਮੇਰਾ ਜਿਹੜਾ ਮੈਡੀਕਲ ਹੋਇਆ ਉਹ ਅਠਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਹੋਇਆ।
ਜੀ। ਹਾਂਜੀ। ਜੀ, ਅੱਛਾ ਜੀ।
ਅਠਾ ਇਹਦਾ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਟਾਈਮ ਬਾਉਂਡ ਹੁੰਦੀਆਂ।
ਇਹ ਤੁਸੀਂ ADC jagraon ਦੀ ਗੱਲ ਕਰ ਰਹੇ ਹੋ?
ADC jagraon Kulpreet Singh ਦੀ ਗੱਲ ਕਰ ਰਿਹਾ ਮੈਂ।
ਅੱਛਾ ਜੀ।
ਜਿਹੜਾ ਮੈਡੀਕਲ ਦੀ ਲਿਮਿਟ ਹੈ, ਜਿਹੜੀ ਟਾਈਮ ਲਿਮਿਟ ਹੈ, ਉਹ ਤਿੰਨ ਮਹੀਨੇ ਹੁੰਦੀ ਹੈ।
ਜੀ।
ਸੋ ਮੈਂ ਉਹਦੇ ਕੋਲੇ ਇੱਕੀ ਤਰੀਕ ਤੋਂ ਪਹਿਲਾਂ ਆਪਣੀ ਫਾਈਲ ਲੈ ਕੇ ਗਿਆ ਕਿ ਮੈਂ ਇਹਨੂੰ ਸਬਮਿਟ ਕਰ ਦੇਵਾਂ ਕਿ ਮੇਰਾ ਟਾਈਮ ਬਾਰਡ ਨਾ ਹੋ ਜਾਏ।
ਜੀ। ਠੀਕ ਹੈ ਜੀ।
ਇੱਦਾਂ ਹੀ ਜਗਰੂਪ ਸਿੰਘ ਸੀ ਮੇਰੇ ਨਾਲ ਅਮਰਾਜ ਪੈਲੇਸ ਵਾਲੇ, ਉਹਨਾਂ ਨੇ ਵੀ ਐਡੀਸ਼ਨ ਕਰਵਾਉਣੀ ਸੀ, ਉਹਨਾਂ ਦਾ ਵੀ ਜਿਹੜਾ ਇਹ ਮੈਡੀਕਲ ਦਾ ਸੀਗਾ ਉਹ ਟਾਈਮ ਬਾਰ ਹੋਣ ਵਾਲਾ ਸੀ।
ਅੱਛਾ ਜੀ।
ਅਸੀਂ ਉਹਨਾਂ ਕੋਲੇ ਰਿਕੁਐਸਟ ਲੈ ਕੇ ਗਏ, ਲੇਕਿਨ ਇਸ ਭਾਈ ਸਾਹਿਬ ਨੇ ਸਾਡੀ ਫਾਈਲ ਨੂੰ ਬਿਨਾਂ ਖੋਲ੍ਹੇ, ਪਤਾ ਨਹੀਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਕਿਹੜਾ ਰਡਾਰ ਲੱਗਿਆ, ਉਹਨਾਂ ਨੇ ਇਹ ਕਹਿ ਦਿੱਤਾ ਕਿ ਹਰ ਬੰਦੇ ਨੂੰ ਲਾਇਸੈਂਸ ਨਹੀਂ ਦਿੱਤਾ ਜਾ ਸਕਦਾ।
ਠੀਕ ਹੈ ਜੀ। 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 ਜੀ।
ਜਦ ਕਿ ਜਦ ਕਿ ਉੱਨੀ ਸੌ ਉਣਾਹਠ ਦਾ ਜਿਹੜਾ ਆਰਮਜ਼ ਐਕਟ ਹੈ, ਉਸ ਐਕਟ ਦੇ ਮੁਤਾਬਕ ਉਹਦੀਆਂ ਜੇ ਇਹਨਾਂ ਨੂੰ ਚਾਰ ਥੱਲੇ ਵਾਲੀਆਂ ਲਾਈਨਾਂ ਪੰਜ ਪੜ੍ਹ ਲੈਂਦੀਆਂ ਹੁੰਦੇ ਤਾਂ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਮੈਂ ਇੱਕ ਰਿਟਾਇਰਡ ਡਿਫੈਂਸ ਅਫਸਰ ਹਾਂ, ਰਿਟਾਇਰਡ ਕਰਨਲ ਹਾਂ ਅਤੇ ਨਾਲ ਦੀ ਨਾਲ ਹੀ ਮੈਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ jagraon ਦਾ ਪ੍ਰਧਾਨ ਹਾਂ।
ਜੀ। ਜੀ। ਜੀ।
ਮੈਨੂੰ ਸਰਕਾਰ ਨੇ ਤਾਂ ਸੁਰੱਖਿਆ ਮੁਹੱਈਆ ਕਰਾਈ ਹੋਈ ਆ, ਲੇਕਿਨ ਸਾਡੇ ADC ਸਾਹਿਬ ਕਹਿੰਦੇ ਆ ਕਿ ਤੁਸੀਂ ਆਮ ਬੰਦੇ ਹੋ, ਤੁਹਾਨੂੰ ਇਹ ਜਿਹੜੀ ਲਾਇਸੈਂਸ ਨਹੀਂ ਦਿੱਤਾ ਜਾ ਸਕਦਾ।
ਜੀ ਪ੍ਰਧਾਨ ਜੀ। ਜੀ।
ਉਸ ਤੋਂ ਬਾਅਦ ਮੈਂ ਇਹਦੀ ਖਬਰ ਬਣਾ ਕੇ ਸਾਰੇ ਆਪਣੇ ਪ੍ਰੈਸ ਭਾਈਚਾਰੇ ਦੇ ਵਿੱਚ ਦਿੱਤੀ।
ਜੀ।
ਪ੍ਰੈਸ ਭਾਈਚਾਰੇ ਦੇ ਵਿੱਚੋਂ ਕੁਝ ਇੱਕ ਪੱਤਰਕਾਰਾਂ ਨੇ ਉਹਨਾਂ ਨੂੰ ਫੋਨ ਕਰਕੇ ਉਹਨਾਂ ਦੀ ਵਰਜਨ ਲਈ।
ਅੱਛਾ ਜੀ।
ਉਹਦੀ ਵਰਜਨ ਦੇ ਵਿੱਚ ਵੀ ਉਹ ਇਹ ਕਹਿ ਰਹੇ ਨੇ ਕਿ ਆਮ ਬੰਦੇ ਨੂੰ ਇਹ ਜਿਹੜਾ ਲਾਇਸੈਂਸ ਜਿਹੜਾ ਹਰ ਬੰਦੇ ਨੂੰ ਨਹੀਂ ਦਿੱਤਾ ਜਾ ਸਕਦਾ।
ਨਹੀਂ ਸਰ।
ਹੁਣ ਜੇ ਇੱਕ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਅਤੇ ਇੱਕ ਰਿਟਾਇਰਡ ਡਿਫੈਂਸ ਅਫਸਰ ਆਮ ਆਦਮੀ ਆ, ਤੇ ਫਿਰ ਆਮ ਆਦਮੀਆਂ ਦਾ ਕੀ ਹਾਲ ਹੋ ਰਿਹਾ ਹੋਏਗਾ, ਉਹ ਤਾਂ ਮੈਂ ਜਾਣ ਸਕਦਾ।
ਜੀ ਪ੍ਰਧਾਨ ਜੀ, ਇੱਕ ਇਹ ਵੀ ਹੈਗਾ ਵਾ ਜੀ, ਤੁਹਾਨੂੰ ਇੱਕ ਮਤਲਬ ਸਿਕਿਉਰਿਟੀ ਗਾਰਡ ਹੀ ਮਿਲਿਆ ਹੈਗਾ ਸਰਕਾਰੀ।
ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਮੈਂ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਸਰਕਾਰ ਨੇ ਤਾਂ ਸਿਕਿਉਰਿਟੀ ਦਿੱਤੀ ਹੋਈ ਆ, ਲੇਕਿਨ ADC ਸਾਹਿਬ ਨੇ ਕਿਹੜੇ ਚਸ਼ਮੇ ਵਿੱਚ ਦੀ ਮੈਨੂੰ ਵੇਖਿਆ ਕਿ ਮੈਨੂੰ ਲਾਇਸੈਂਸ ਦੀ ਜਾਂ ਹਥਿਆਰ ਦੀ ਜ਼ਰੂਰਤ ਨਹੀਂ, ਉਹ ADC ਸਾਹਿਬ ਹੀ ਦੱਸ ਸਕਦੇ ਆ।
ਹਾਂਜੀ। ਅੱਛਾ ਜੀ। ਜਿਵੇਂ ਤੁਸੀਂ ਕਿਹਾ ਹੈਗਾ ਵੀ ਜੋ ਲੋਕ ਪਹਿਲਾਂ ਵੀ ਇਹਨਾਂ ਕੋਲ ਗਏ ਸੀ ਲਾਇਸੈਂਸ ਬਣਾਉਣ ਵਾਸਤੇ, ਇਹਨਾਂ ਨੇ ਮਨਾ ਕਰ ਦਿੱਤਾ, ਕਿੰਨੇ ਕੁ ਜੋ ਹੈਗੇ ਆ ਮਤਲਬ ਫਾਈਲਾਂ ਤੁਹਾਡੇ ਧਿਆਨ 'ਚ ਹੈ?
ਮੇਰੇ ਕੋਲੇ ਇਸ ਟਾਈਮ ਦੇ ਉੱਤੇ ਜਿਹੜੇ ਤੁਹਾਡੇ ਸਾਹਮਣੇ ਬੈਠੇ ਵੀ ਨੇ ਕੁਝ ਬੰਦੇ ਤਾਂ, ਲੇਕਿਨ ਇਹਨਾਂ ਤੋਂ ਇਲਾਵਾ ਮੈਂ ਇਹਨਾਂ ਨੂੰ ਹਾਲੇ ਨਸ਼ਰ ਨਹੀਂ ਕਰਨਾ ਚਾਹੁੰਦਾ ਖਬਰ ਦੇ ਵਿੱਚ, ਲੇਕਿਨ ਜ਼ਰੂਰਤ ਪਈ ਤਾਂ ਮੈਂ ਜਿੰਨੇ ਮੇਰੇ ਕੋਲੇ ਬੰਦੇ ਆਏ ਸੀਗੇ ਔਰ ਜਿਨ੍ਹਾਂ ਦੀਆਂ ਫਾਈਲਾਂ ਇਸ ADC ਨੇ ਆਪਣੇ ਆ ਸੱਜੇ ਦਰਾਜ ਦੇ ਵਿੱਚ ਰੱਖੀਆਂ ਹੋਈਆਂ, ਉਹ ਮੈਂ ਸਾਰੀਆਂ ਨਸ਼ਰ ਕਰੂੰਗਾ ਕਿ ਇਹਨੇ ਕਿੰਨੇ ਬੰਦਿਆਂ ਤੋਂ ਕੀ ਕੀ ਕੀਤਾ, ਕਿੱਦਾਂ ਉਹਨਾਂ ਦੇ ਲਾਇਸੈਂਸ ਬਣਾਏ।
ਜੀ। ਜੀ।
ਆਰ ਟੀ I ਵੀ ਪਾਊਂਗਾ ਮੈਂ, ਆਰ ਟੀ I ਦੇ ਅਧੀਨ ਵੀ ਇਹ ਤੋਂ ਮੈਂ ਖਬਰ ਲਊਂਗਾ ਇਸ ਚੀਜ਼ ਦੀ ਕਿ ਇਹਨੇ ਕਿਹਦਾ ਲਾਇਸੈਂਸ ਕਿੱਦਾਂ ਵੇਖ ਕੇ ਬਣਾਇਆ।
ਜੀ। ਜੀ ਪ੍ਰਧਾਨ ਜੀ, ਮੇਨ ਹੈਗਾ ਵੀ ਜਦੋਂ ਫਾਈਲ ਨੂੰ ਤੁਹਾਡੀ ਰਿਜੈਕਟ ਕਰਤੀ ਆ।
ਨਹੀਂ, ਰਿਜੈਕਟ ਨਹੀਂ ਕੀਤੀ, ਇਹਨੂੰ ਐਕਸੈਪਟ ਹੀ ਨਹੀਂ ਕੀਤਾ।
ਹਾਂਜੀ।
ਇਹਦਾ ਇੱਕ ਪ੍ਰੋਸੀਜਰ ਹੁੰਦਾ ਸਰਕਾਰ ਦਾ।
ਜੀ।
ਸਰਕਾਰ ਦੇ ਕੋਲੇ ਮੰਨ ਲਓ ਮੈਂ ਤੁਹਾਡੇ ਕੋਲੇ ਕੋਈ ਫਾਈਲ ਲੈ ਕੇ ਆਇਆ, ਤੁਸੀਂ ਉਹਨੂੰ ਫੜੋ, ਉਹਦੇ ਉਹਦੇ ਉੱਤੇ ਨੰਬਰ ਲਾਓ, ਐਂਟਰੀ ਕਰੋ, ਐਂਟਰੀ ਕਰਕੇ ਮੈਨੂੰ ਉਹਦੀ ਰਸੀਟ ਦਿਓਗੇ।
ਜੀ।
ਉਹ ਰਸੀਟ ਤੋਂ ਬਾਅਦ ਇਹ ਦੱਸਿਆ ਜਾਂਦਾ ਕਿ ਭਾਈ ਤੇਰੀ ਫਾਈਲ ਦੇ ਉੱਤੇ ਆਹ ਇਤਰਾਜ਼ ਲੱਗ ਰਹੇ ਨੇ।
ਅਹ ਪ੍ਰਧਾਨ ਜੀ, ਇੱਕ ਪ੍ਰੋਸੀਜਰ ਦੱਸ ਦਿਓ ਤਾਂ ਕਿ ਜਿਹੜੇ ਆਉਣ ਵਾਲੇ ਦਰਸ਼ਕ ਆ, ਜਿਨ੍ਹਾਂ ਨੇ ਕੋਈ ਲਾਇਸੈਂਸ, ਉਹਨਾਂ ਨੂੰ ਵੀ ਜਾਣਕਾਰੀ ਮਿਲ ਜਾਵੇ ਇਹਦਾ ਪ੍ਰੋਸੀਜਰ ਕੀ ਹੁੰਦਾ ਜੀ।
ਇਹਦਾ ਭਾਈ ਸਾਹਿਬ ਪ੍ਰੋਸੀਜਰ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਤੁਸੀਂ ਆਪਣਾ ਜਿਹੜੇ ਫਾਰਮ ਫਾਰਮ ਭਰਦੇ ਹੋ, ਇੱਕ ਇਹਦੇ ਉੱਤੇ ਫਾਰਮ ਲੱਗਦਾ, ਫਾਰਮ ਨੰਬਰ ਏ ਵਨ। ਇਹ ਫਾਰਮ ਭਰ ਕੇ ਫਿਰ ਤੁਸੀਂ ਉਦੋਂ ਬਾਅਦ ਦੇ ਵਿੱਚ ਆਪਣਾ ਮੈਡੀਕਲ ਕਰਵਾਉਣ ਜਾਂਦੇ ਹੋ, ਡੋਪ ਟੈਸਟ,
ਜੀ।
ਅੱਛਾ ਜੀ।
ਜਿਸ ਦੇ ਉੱਤੇ ਤਕਰੀਬਨ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਰੁਪਈਆ ਖਰਚਾ ਆਉਂਦਾ।
ਜੀ।
ਫਿਰ ਤੁਸੀਂ ਪੁਲਿਸ ਤੋਂ ਆਪਦਾ ਕਰੈਕਟਰ ਸਰਟੀਫਿਕੇਟ ਲੈਂਦੇ ਹੋ, ਪੁਲਿਸ ਵੈਰੀਫਿਕੇਸ਼ਨ ਕਰਵਾਉਂਦੇ ਹੋ ਸੁਵਿਧਾ ਸੈਂਟਰ ਦੇ ਵਿੱਚ ਜਾ ਕੇ।
ਫਿਰ ਤੁਸੀਂ ਸਰਪੰਚ ਸਾਹਿਬ ਤੋਂ ਆਪਣੇ ਤੋਂ ਕਰੈਕਟਰ ਸਰਟੀਫਿਕੇਟ ਲੈਂਦੇ ਹੋ।
ਜੀ।
ਫਿਰ ਤੁਸੀਂ ਆਪਣੇ ਜਿਹੜੇ ਦਸ ਬੂਟੇ ਲਾਉਂਦੇ ਹੋ, ਦਸ ਬੂਟੇ ਲਾ ਕੇ ਤੁਸੀਂ ਉਹਨਾਂ ਦੀਆਂ ਫੋਟੋਆਂ ਖਿੱਚ ਕੇ ਨਾਲ ਲਗਾਉਂਦੇ ਹੋ।
ਅੱਛਾ।
ਫਿਰ ਤੁਸੀਂ ਆਪਣੀਆਂ ਸਾਰੀਆਂ ਜਿੰਨੀਆਂ ਤੁਹਾਡੀ ਆਇਡੈਂਟੀਟੀਜ਼ ਨੇ ਉਹ ਲਾਉਂਦੇ ਹੋ ਨਾਲ। ਫਿਰ ਤੁਸੀਂ ਦੱਸਦੇ ਹੋ ਮੇਰੀ ਫਰਦ ਜ਼ਮੀਨ ਮੇਰੇ ਕੋਲੇ ਜਗ੍ਹਾ ਰੱਖਣ ਦੇ ਲਈ ਹਥਿਆਰ ਹੈ ਕਿ ਨਹੀਂ ਹੈ। ਉਹ ਸਾਰੀਆਂ ਚੀਜ਼ਾਂ ਦੇ ਨਕਸ਼ੇ ਬਣਾ ਕੇ ਤੁਸੀਂ ਲਾਉਂਦੇ ਹੋ ਉਹਦੇ ਨਾਲ। ਅਤੇ ਇੱਕ ਫਾਈਲ ਨੂੰ ਤਿਆਰ ਕਰਨ ਦੇ ਲਈ ਘੱਟੋ ਘੱਟ ਸੱਤ ਅੱਠ ਹਜ਼ਾਰ ਰੁਪਏ ਦਾ ਖਰਚਾ ਆਉਂਦਾ। ਅਤੇ ਜੇ ADC ਸਾਹਿਬ ਨੇ ਇਹ ਫਾਈਲਾਂ ਰਿਸੀਵ ਹੀ ਨਹੀਂ ਕਰਨੀਆਂ, ਪਹਿਲੀ ਗੱਲ ਤਾਂ ਭਾਰਤ ਸਰਕਾਰ ਵੱਲੋਂ ਕੋਈ ਪਾਬੰਦੀ ਨਹੀਂ ਹੈ।
ਤੁਸੀਂ ਜਿਸ ਤਰ੍ਹਾਂ ADC ਸਾਹਿਬ ਤੇ ਦੋਸ਼ ਲਾਏ ਆ ਜੀ, ਤੁ- ਤੁਸੀਂ ਕੀ ਆਪਣੀ ਜਿਹੜੀ ਫਾਈਲ ਕੰਪਲੀਟ ਕਰ ਲਈ ਸੀ?
ਮੈਂ ਪੂਰੀ ਆ ਤੁਹਾਡੇ ਸਾਹਮਣੇ ਆ ਮਨਜੀਤ ਸਿੰਘ ਜੀ, ਤੁਹਾਡੇ ਸਾਹਮਣੇ ਆ, ਪੂਰੀ ਫਾਈਲ ਕੰਪਲੀਟ ਕਰਕੇ ਉਹਦੇ ਪੀਏ ਤੋਂ ਚੈੱਕ ਕਰਵਾ ਕੇ, ਠੀਕ ਹੈ, ਇੱਕ ਵਾਰ ਨਹੀਂ ਦੋ ਵਾਰ ਚੈੱਕ ਕਰਵਾਈ ਮੈਂ ਫਾਈਲ ਰੀਡਰ ਤੋਂ ਦੋ ਵਾਰ ਚੈੱਕ ਕਰਵਾ ਕੇ ਮੈਂ ਉਹਦੇ ਕੋਲੇ ਅੰਦਰ ਲੈ ਕੇ ਗਿਆ, ਠੀਕ ਹੈ, ਤਾਂ ਕਿ ਇਹਦੇ ਵਿੱਚ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ।
ਜੀ। ਰੀਡਰ ਤੋਂ।
ਲੇਕਿਨ ਫਿਰ ਵੀ ਉਹਨੇ ਸਾਡੀ ਫਾਈਲ ਖੋਲ੍ਹ ਕੇ ਵੀ ਨਹੀਂ ਵੇਖੀ ਕਿ ਇਹਦੇ ਵਿੱਚ ਕਾਰਨ ਕੀ ਲਿਖਿਆ, ਕਾਹਦੇ ਲਈ ਮੈਂ ਅਪਲਾਈ ਕਰ ਰਿਹਾ, ਕਿਉਂ ਅਪਲਾਈ ਕਰ ਰਿਹਾ। ਇਹਦੇ ਉਹ ਉਸ ਭਾਈ ਸਾਹਿਬ ਨੇ ਦੇਖਣ ਦੀ ਇਹਦੇ 'ਚ ਕੋਈ ਉਹ ਹਿਮਾਕਤ ਹੀ ਨਹੀਂ ਕੀਤੀ ਕਿ ਮੈਂ ਇਹਦੇ ਵਿੱਚ ਖੋਲ੍ਹ ਕੇ ਦੇਖ ਹੀ ਲਵਾਂ ਇੱਕ ਵਾਰ।
ਜੀ, ਲਾਸਟ ਵਿੱਚ ਕੀ ਅੱਗੇ ਮਤਲਬ ਅ, ਕਰੋਗੇ ਜੀ ਪਾਰਟੀ ਵੱਲੋਂ ਜਾਂ ਤੁਹਾਡੇ ਜੋ ਲੋਕ ਹੈਗੇ ਆ ਨਾਲ ਤੁਹਾਡੇ ਨਾਲ ਜੁੜੇ, ਜਿਨ੍ਹਾਂ ਦੀਆਂ ਫਾਈਲਾਂ ਉਹਨਾਂ ਨੇ ADC ਨੇ ਫੜੀਆਂ ਨਹੀਂ ਹੈਗੀਆਂ, ਹੁਣ ਅੱਗੇ ਕੀ ਤੁਸੀਂ ਅ, ਕਰੋਗੇ ਇਹਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਇੱਕ ਲੱਗਿਆ ਪਾਉਣ R T I, R T I ਦੇ ਤਹਿਤ ਮੈਂ ਲਊਂਗਾ ਇਨਫੋਰਮੇਸ਼ਨ ਕਿ ਕਿੰਨੀਆਂ ਫਾਈਲਾਂ ਇਹਨਾਂ ਦੇ ਕੋਲੇ ਪਈਆਂ, ਕਿੰਨੀਆਂ ਕਲੀਅਰ ਕੀਤੀਆਂ, ਕਿਹਦੀਆਂ ਕਿਹਦੀਆਂ ਕਲੀਅਰ ਕੀਤੀਆਂ, ਕਿਵੇਂ ਉਹਨਾਂ ਦੀ ਵੈਰੀਫਿਕੇਸ਼ਨ ਕਰਵਾਈ।
ਅੱਛਾ ਜੀ।
ਉਸ ਦੇ ਉੱਤੇ ਮੈਂ ਪੂਰੀ ਡਿਟੇਲ ਦੇ ਵਿੱਚ ਜਿੱਥੋਂ ਤੱਕ ਹੋ ਸਕਿਆ ਮੈਂ ਜਾਊਂਗਾ।